ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਜਥੇਬੰਦੀ ਨੂੰ ਅਪੀਲ ਕਰਦਾ ਹਾਂ ਸੱਦਾ ਦੇਣ ਇੱਕ ਬੰਦਾ ਇੱਕ ਬੰਦਾ ਤੁਸੀਂ ਦੇ ਦਿਓ ਇੱਕ ਮੈਂ ਆ ਜਾਣਾ ਤੇ ਦੋ ਤਿੰਨ ਆਪਾਂ ਚੈਨਲ ਸਾਥ ਲੈ ਲੈਨੇ ਹਾਂ ਹਾਂਜੀ ਤੇ ਉਹਨਾਂ ਚੈਨਲਾਂ ਦੇ ਸਾਹਮਣੇ ਅੰਦਰ ਕਮਰੇ 'ਚ ਆਪਾਂ ਜਿਹੜਾ ਲੋਕਾਂ ਤੱਕ ਲਾਈਵ ਜਾਵੇ ਹਾਂਜੀ ਸੱਚ ਦਾ ਝੂਠ ਦਾ ਹਰੇਕ ਦਾ ਪੱਖ ਜਿਹੜਾ ਲੋਕਾਂ ਦੇ ਸਾਹਮਣੇ ਜਾਵੇ ਇਹ ਪਤਾ ਲੱਗੇਗਾ ਕਿਹਦਾ ਪੱਖ ਮਜ਼ਬੂਤ ਆ ਤੇ ਕਿਹਦਾ ਹੋੜਾ ਆ ਤੇ ਜੇ ਮੈਂ ਮੇਰਾ ਪੱਖ ਹੋੜਾ ਹੋਊ ਜਾਂ ਮੈਂ ਝੂਠਾ ਹੋਊਂਗਾ ਤਾਂ ਮੈਂ ਮੈਦਾਨ ਛੱਡ ਦੂੰ ਮੈਂ ਇੱਥੇ ਤੁਹਾਡੇ ਕੋਲੇ ਪਹਿਲੀ ਵਾਰ ਐਲਾਨ ਕੀਤਾ ਹੈ ਬਰੇ ਸਾਨਯਾ ਜੈ ਸੇਵਾ ਕੋ ਮੈਨੂੰ ਆਸ ਹੈ ਕਿ ਮੇਰਾ ਸੱਦਾ ਪ੍ਰਵਾਨ ਕਰਨਗੇ ਮੈਨੂੰ ਆਸ ਹੈ ਮੇਰਾ ਸੱਦਾ ਪ੍ਰਵਾਨ ਕਰਨਗੇ ਜਲੰਧਰ ਰੱਖ ਲੈਣ ਚੰਡੀਗੜ੍ਹ ਰੱਖ ਲੈਣ ਸਿਰਫ ਇੱਕ ਉਹਨਾਂ ਦਾ ਇੱਕ ਮੈਂ ਖੁਦ ਹਾਂ ਉਹਨਾਂ ਜਿੰਨੂੰ ਭੇਜਣਾ ਆ ਉਹਨੂੰ ਭੇਜ ਦੇ ਜੋ ਉਹਨਾਂ ਕੋਲ ਏਜੰਡਾ ਆ ਆਪਾਂ ਆਕਤੀਕਤਾ ਜਿਆ ਕਾਦੀ ਰਹੀ ਹੈ ਹਾਂਜੀ ਤੇ ਮੈਂ ਇਹਨਾਂ ਝੂਠਿਆ ਕਰ ਦੇਣਾ ਕਿ ਮੇਰਾ ਪੱਖ ਚਲ ਕੋਲ ਤੋਲ ਕੇ ਦੇਖ ਲੈ ਲੋਕਾਂ ਦੇ ਸਾਹਮਣੇ ਮੈਂ ਵੀ ਰੱਖ ਦੂੰ ਪੁਰ ਵੀ ਰੱਖ ਦੇਣਾ ਨਿਰਣਾ ਲੋਕਾਂ ਨੇ ਕਰ ਲੈਣਾ ਹੈ ਮੈਂ ਕਹਿੰਦਾ ਕਿ ਜੇ ਮੇਰਾ ਪੱਖ ਕਮਜ਼ੋਰ ਉੱਥੇ ਸਾਬਤ ਹੋ ਜੇ ਜੇ ਉਹ ਉੱਥੇ ਕਮਜ਼ੋਰ ਸਾਬਤ ਹੋ ਜਾ ਝੂਠਾ ਸਾਬਤ ਹੋ ਜਾ ਕਿਸੇ ਗੱਲੋਂ ਕਸਰ ਹੋਵੇ ਮੈਂ ਦਾਵਾ ਛੱਡ ਦਾਂ ਆਵੇਂ ਪਾਰਟੀ ਪ੍ਰਧਾਨ ਨੂੰ ਨਾ ਪੁੱਛਾਂ ਮੈਂ ਪਾਰਟੀ ਪ੍ਰਧਾਨ ਨੂੰ ਵੀ ਨਹੀਂ ਪੁੱਛਦਾ ਮੈਂ ਸਮਝ ਗਿਆ ਕਿ ਮੇਰੇ 'ਚ ਕਮਜ਼ੋਰੀ ਹੈ ਤਿੰਨੇ ਤੇ ਫਿਰ ਮੈਂ ਗਣਾਉਂ ਮੇਰੇ ਗੱਤ ਦੋਈਆਂ ਅੱਲਾਹ ਤੇ ਨਹੀਂ ਪੱਕਦਾ ਗਮ ਹੈ ਆਏ ਅੱਲਾਹ ਤੇ ਨਹੀਂ ਪੱਕਦਾ ਕੋਈ ਨਹੀਂ ਪੱਕਾ ਐ ਤੁਰਲੇ ਅੱਗੂ ਰੋਗੇ ਹਮੇਸ਼ਾ ਰਹੀਏ ਸੋਨਿਆ ਵਾਜੀ ਗਾਉਂ ਮੈਂ ਵੀਡੀ ਰਹੀ ਨਿਮਰਤਾ ਸਹਿ ਸੱਦਾ ਦੇਣਾ ਆਪਾਂ ਪਿਆਰ ਨਾਲ ਬੈਠ ਕੇ ਗੱਲ ਕਰੀਏ ਜੇ ਮੇਰੇ 'ਚ ਕੋਈ ਕਮਜ਼ੋਰੀ ਹੋਵੇ ਮੈਨੂੰ ਤੁਸੀਂ ਝੂਠੇ ਸਾਬਤ ਕਰ ਦੋਗੇ ਮੈਂ ਪਾਸੇ ਪਾਸੇ ਹੋ ਜੰਦ ਪੰਥ ਘੇਟਾਂ ਵਾਲੇ ਦੇ ਪੰਜਾਬ ਦੇ ਘੇਟਾਂ ਵਾਲੇ ਕੌਮ ਦੇ ਭੇਖ ਲਈ ਪੰਜਾਬ ਦੇ ਭੇਖ ਲਈ ਜੇ ਕਿਤੇ ਉਹ ਬੇਤਰ ਨਜ਼ਰ ਆਉਂਦਾ ਤਾਂ ਮੈਨੂੰ ਮੈਨੂੰ ਕੋਈ ਹੀਲ ਹੋ ਜਿਤਨੀ ਪਰ ਮੈਨੂੰ ਦੱਸ ਦਿਓ ਜਦੋਂ ਤੋਂ ਮੈਂ ਸਿਹਤ ਸ਼ੁਰੂ ਕੀਤੀ ਹੈ ਖੇਮ ਕਨ ਹਲਕੇ ਦਾ ਕੋਈ ਪਰਿਵਾਰ ਹੋਵੇ ਜਿਹਦੇ ਤੱਕ ਮੈਂ ਨਾ ਪਹੁੰਚਿਆ ਹੋਵ ਪਹੁੰਚਿਆ ਜੀ ਪਹੁੰਚਿਆ ਜੀ ਜਿਹਦੇ ਨਾਲ ਮੇਰੀ ਸਾਹ ਜਨੀ ਚਾਹ ਦੁੱਖ ਦੀ ਹੋਵੇ ਚਾਹ ਸੁੱਖ ਦੀ ਹੋਵੇ ਚਾਹ ਮਾਨਦਾਨ ਦੀ ਹੋਵੇ ਕਮੀਆਂ ਵੀ ਰਹਿ ਜਾਂਦੀ ਮੈਂ ਨਹੀਂ ਕਹਿੰਦਾ ਕਿ ਬੰਦੇ ਕੋਲ ਰਹਿੰਦੀਆਂ ਨਹੀਂ ਕਿਆਂ ਪਰਮਾਨ ਹੈ ਆਪਦੀ ਕਾਰਗੁਜ਼ਾਰੀ ਤੇ ਜੇ ਇਸ ਹਲਕੇ ਦੀ ਕਾਇਆ ਕਲਪ ਕੀਤਾ ਹੁਣ ਖੇਮਕਾ ਨਾਲ ਬੈਠੇ ਆਂ ਬੋੜਾ ਸੁਣੋ ਸੀਵਰੇਜ ਪਾਇਆ ਹੈ ਇੰਟਰਲੋਕਿੰਗ ਲਾਈਆਂ ਹੈ ਤਸਵੀਰ ਬਣਾਈ ਹੈ ਵੱਤ ਕੱਢੇ ਹੀ ਜਿੱਥੇ ਕੰਮ ਉੱਥੇ ਹੀ ਆ ਹਾਂਜੀ ਬਿਜਲੀ ਘਰ ਵੱਡਾ ਕੀਤਾ ਹੈ ਹਾਂਜੀ ਤੇ ਪਾਣੀ ਕਿੱਥੇ ਜਾ ਕੇ ਛੁੱਟਿਆ ਸੀ ਉਹ ਕਸੂਰ ਨਾਲੇ ਚ ਤੇ ਅੱਜ ਫੇਰ ਤਾਂ ਡਾਊਨ ਹੈ ਮਹਿ ਸੀਵਰੇਜ ਪਾ ਗਿਆ ਫੇਰ ਉੱਪਰਦਾ ਹੈ ਸਾਹਮਣੇ ਤੇ ਇਨਾ ਹੀ ਹਾਂਜੀ ਅਪਿਠੀ ਮੈਂਡਲ ਕਿਥੇ 2009 ਤੋਂ ਪਹਿਲਾਂ ਪਿਠੀ ਮੈਂਡਲ ਨਰਕ ਸੀਗਾ ਖੇਮ ਤਾਂ ਵੀ ਇਤਰਾ ਹੀ ਹੁੰਦਾ ਸੀ ਪਿਛੀਵੜ ਤੋਂ ਬਾਹਰ ਨਰਕ ਸੀ ਉਥੋਂ ਦੇ ਕਾਇਆ ਕਲਪ ਕੀਤੇ ਹਾਂਜੀ ਔਰ ਹਰੇਕ ਪਿੰਡ ਚ ਖੇਤਾਂ ਤੱਕ ਖੇਤਾ ਜੱਟ ਨਹੀਂ ਸੀ ਲੱਗ ਸਕਦੀ ਹੁੰਦੀ ਕਾਨੂੰਨ ਸੀਗਾ ਪਰ ਸਰ ਪ੍ਰਕਾਸ਼ ਸਿੰਘ ਬਾਦਲ ਨੇ ਕਾਨੂੰਨ ਤੋੜ ਕੇ ਨਵੇਂ ਬਣਾ ਕੇ ਖੇਤਾਂ ਦੇ ਵਿੱਚ ਵੀ ਰਾਹ ਪੱਕੇ ਕੀਤੇ ਤੇ 24 ਮਹੀਨੇ ਦਿੱਤੀ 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 ਕਿਹਨੇ ਦਿੱਤੀ ਆਦੀ ਆਟਾ ਦਾਲ ਸਕੀਮ ਬੱਬੀਆਂ ਦੇ ਬਿੱਲ ਮਾਫ ਆ ਸਾਨੂੰ ਆਪਣਾ ਜਿੱਦਾਂ ਭੁਲ ਗਏ ਨੇ ਚੁੰਗੀ ਵੀ ਮਾਫ ਕੀਤੀ ਹੈਣਾ ਹੋਰ ਮੰਤਰੀ ਬਣਿਆ ਫਿਰਦਾ ਤਾਂ ਉਸ ਵਾਸਤੇ ਤੁਹਾਡਾ ਬਣਿਆ ਜਿੱਦ ਚਾਲੂ ਨਹੀਂ ਕਰਾਇਆ ਗਿਆ ਤੁਹਾਡਾ ਮੈਂ ਕਿਹਾ ਜੀ ਖੇਮ ਉਥੇ ਠਿੱਕੀ ਮਿੰਡ 56 ਨਗਰ ਕੌਂਸਲ ਦਾ ਦਫਤਰ ਪਤਾ ਨਹੀਂ ਕੀ ਕੀ ਮੈਂ ਬਣਾ ਛੱਡਿਆ ਮੈਂ ਜਿਹੜੇ ਕਾਜ ਬਣਾਇਆ ਉਹ ਬੰਦ ਕਰਤਾ ਆ ਕਾਜ ਜਿਹੜਾ ਮੈਂ ਯੂਨੀਵਰਸਿਟੀ origignal ਕਾਜ ਲਿਆਂਦਾ ਉਹ ਚੰਗਾ ਹੈ ਹਾਂਜੀ ਫਿਰ ਆ ਬਲਟੋਏ ਜਿਹੜਾ ਮਾਡਲ ਸਕੂਲ ਜਿਹੜਾ ਆ ਸੀਬੀਐਸਸੀ ਦਾ ਉਹਨੂੰ ਬਦਲ ਕੇ ਭੌਂ ਗਏ ਫਿਰ ਇਹਨਾਂ ਨੇ ਐ ਐਜੂਕੇਸ਼ਨ ਬੋਰਡ ਦਾ ਕਰਤਾ ਪਰੇ ਮੈਂ ਬਲੇਰ ਆਦਰਸ਼ ਸਕੂਲ ਬਣਾਇਆ ਪੰਜ ਮੈਂ ਬਿਜਲੀ ਕਰ ਲੈਂਦੇ ਪੰਜ ਪੰਜ ਹੀ ਪਹਿਲੋਂ ਸੀ ਪੰਜ ਹੀ ਨਵੇਂ ਲੈਂਦੇ ਕੋਈ ਨਹੀਂ ਕਹਿ ਸਕਦਾ ਕਿ ਸਾਡਾ ਫੀਡਰ ਓਵਰਲੋਡ ਹੈ ਪਤ ਨਹੀਂ ਕਿੰਨੇ ਓਵਰਲੋਡ ਜਿਹੜੇ ਆ ਕਿੰਨੇ ਫੀਡਰ ਖਿੱਚਦੇ ਹਰੇਕ ਦੀ ਡਿਮਾਂਡ ਜਿਹੜੀ ਹੈ ਹਰੇਕ ਦਾ ਕੰਮ ਕੀਤਾ ਇੱਕ ਫੋਨ ਤੇ ਦੱਸਦਾ ਸੀ ਤੇ ਦੂਜੇ ਤੇ ਉਹਨੂੰ ਕਹਿੰਦਾ ਇਹ ਹੋਲਡ ਕਰ ਦੇ ਨਾਲ ਹੀ ਲਾ ਕੇ ਤੇ ਅਫਸਰ ਨੂੰ ਕਹਿੰਦਾ ਸੀ ਕਹਿੰਦਾ ਸੀ ਕਿ ਨਹੀਂ ਕਹਿੰਦਾ ਸੀ ਜਾਂ ਵਾਪਸ ਦੱਸਦਾ ਸੀ ਕਿ ਤੇਰੀ ਗੱਲ ਹੋ ਗਈ ਜਾਂ ਚਲੇ ਜਾ ਤੇ ਗੱਲ ਸੁਣੋ ਅਫਸਰ ਆਪਣੀ ਅੱਜ ਵੀ ਸੁਣਦੇ ਜੀ ਉਹਨਾਂ ਨੂੰ ਪਤਾ ਨਹੀਂ ਗਣੇ ਆਉਣਾ ਪੋਗੇ ਫੇਰ